ਸਰਦ ਰੁੱਤ ਇਜਲਾਸ ਦਾ ਅੱਜ 10ਵਾਂ ਦਿਨ, ਸੁਰੱਖਿਆ ਵਿੱਚ ਕੁਤਾਹੀ ਅਤੇ ਸੰਸਦ ਮੈਂਬਰਾਂ ਦੀ ਮੁਅੱਤਲੀ ਨੂੰ ਲੈ ਕੇ ਹੰਗਾਮਾ ਹੋਣ ਦੀ ਸੰਭਾਵਨਾ। ਰਾਜਸਥਾਨ ਦੇ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਅੱਜ ਚੁੱਕਣਗੇ ਸਹੁੰ। ਪੀਐਮ ਮੋਦੀ ਤੇ ਅਮਿਤ ਸ਼ਾਹ ਸਮੇਤ 17 ਮੁੱਖ ਮੰਤਰੀ ਅਤੇ ਉਪ ਮੁੱਖ ਮੰਤਰੀ ਸਮਾਗਮ 'ਚ ਹੋਣਗੇ ਸ਼ਾਮਲ। ਲੋਕ ਸਭਾ ਸਿਕਿਉਰਿਟੀ ਬ੍ਰੀਚ ਦੇ ਮਾਸਟਰਮਾਈਂਡ ਲਲਿਤ ਨੇ ਕੀਤਾ ਸਰੈਂਡਰ। ਘਟਨਾ ਤੋਂ ਬਾਅਦ ਫਰਾਰ ਹੋ ਕੇ ਚਲਾ ਗਿਆ ਸੀ ਰਾਜਸਥਾਨ। ਲਲਿਤ ਦੇ ਬਾਕੀ ਸਾਥੀ ਪਹਿਲਾਂ ਹੀ ਹੋ ਚੁੱਕੇ ਨੇ ਗ੍ਰਿਫਤਾਰ। ਸੁਰੱਖਿਆ ਕੁਤਾਹੀ ਨੂੰ ਲੈ ਕੇ ਸੰਸਦ 'ਚ ਹੋਇਆ ਹੰਗਾਮਾ। ਲੋਕ ਸਭਾ ਦੇ 13 ਅਤੇ ਰਾਜ ਸਭਾ ਦਾ ਇੱਕ ਸੰਸਦ ਮੈਂਬਰ ਮੁਅੱਤਲ। ਕਈ ਵਾਰ ਰੋਕਣੀ ਪਈ ਦੋਵਾਂ ਸਦਨਾਂ ਦੀ ਕਾਰਵਾਈ। ਦਿੱਲੀ ਵਿਧਾਨ ਸਭਾ ਦਾ 2 ਦਿਨ ਦਾ ਵਿਸ਼ੇਸ਼ ਸੈਸ਼ਨ ਬੁਲਾਇਆ ਗਿਆ। ਹਾਲਾਂਕਿ ਇਸ ਦਾ ਏਜੰਡਾ ਕੀ ਹੋਵੇਗਾ, ਇਸ ਬਾਰੇ ਅਜੇ ਤੱਕ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਹਾਈ ਕੋਰਟ ਸਮੇਤ ਪੰਜਾਬ ਵਿੱਚ ਅੱਜ ਬਾਰ ਐਸੋਸੀਏਸ਼ਨ ਦੀਆਂ ਚੋਣਾਂ। ਸਵੇਰੇ 9 ਵਜੇ ਤੋਂ ਸ਼ਾਮ 4:30 ਵਜੇ ਤੱਕ ਹੋਵੇਗੀ VOTING। ਹਾਈ ਕੋਰਟ ਵਿੱਚ ਪਹਿਲੀ ਵਾਰ ਹੋਵੇਗੀ EVM ਦੀ ਵਰਤੋਂ। ਸੁਖਬੀਰ ਸਿੰਘ ਬਾਦਲ ਦੀ ਮੁਆਫੀ ਤੇ ਭਗਵੰਤ ਮਾਨ ਦਾ ਨਿਸ਼ਾਨਾ। ਭਗਵੰਤ ਮਾਨ ਨੇ ਕਿਹਾ, ਮਾਫੀ ਗਲਤੀਆਂ ਦੀ ਹੁੰਦੀ ਹੈ, ਗੁਨਾਹਾਂ ਦੀ ਨਹੀਂ। ਡਰੱਗ ਮਾਮਲੇ 'ਚ ਬੀਜੇਪੀ ਲੀਡਰ ਬੋਨੀ ਅਜਨਾਲਾ ਅੱਜ ਪਟਿਆਲਾ 'ਚ ਸਿੱਟ ਸਾਹਮਣੇ ਹੋਣਗੇ ਪੇਸ਼। ਸਵੇਰੇ 11 ਵਜੇ ਹੋਵੇਗੀ ਪੇਸ਼ੀ। ਬਾਲੀਵੁੱਡ ਅਦਾਕਾਰ ਸ਼੍ਰੇਯਸ ਤਲਪੜੇ ਨੂੰ ਪਿਆ ਦਿਲ ਦਾ ਦੌਰਾ। 47 ਸਾਲਾ ਅਦਾਕਾਰ ਹਸਪਤਾਲ ਦੇ ਵਿੱਚ ਦਾਖਲ। ਪ੍ਰਸ਼ੰਸਕ ਸ਼੍ਰੇਯਸ ਦੇ ਜਲਦ ਠੀਕ ਹੋਣ ਦੀਆਂ ਕਰ ਰਹੇ ਨੇ ਦੁਆਵਾਂ। ਭਾਰਤ ਨੇ ਸਾਊਥ ਅਫਰੀਕਾ ਨੂੰ 106 ਦੌੜਾਂ ਨਾਲ ਹਰਾਇਆ। ਸੀਰੀਜ਼ 1-1 ਦੇ ਨਾਲ ਕੀਤੀ ਡਰਾਅ।